ਹਾਂਜੀ, ਅੱਜ ਵੀ ਆਪਾਂ ਬਹੁਤ ਸੋਹਣੇ ਗਰਮੀਆਂ ਵਾਲੇ ਸੂਟ ਲੈ ਕੇ ਆਏ ਆ ਤੇ ਇਹ ਚਿਕਨ ਦਾ ਸ਼ਰਟ ਰਹੇਗਾ ਜੀ ਆਪਣੇ ਕੋਲ ਇੱਕ ਪੰਝੱਤਰ ਵੱਡੇ ਪਣੇ ਦਾ ਤੇ ਨਾਲ ਇਸ ਦੇ ਪ੍ਰਿੰਟਡ ਰਹੇਗੀ ਬਾਟਮ। ਬਾਟਮ ਦਾ ਜੋ ਫੈਬਰਿਕ ਆ, ਉਹ ਰਹੇਗਾ ਜੀ ਪਿਓਰ ਕਾਟਨ ਦੇ ਵਿੱਚ, ਬੀਬਾ ਪ੍ਰਿੰਟ ਰਹੇਗਾ ਬਾਟਮ ਦਾ ਤੇ ਤੁਸੀਂ ਇਹ ਛੇ ਸੌ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹੇਗਾ। ਬਹੁਤ ਸੋਹਣਾ ਫੈਬਰਿਕ ਆ, ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਨੈਕਸਟ ਹੈ ਜੀ, ਇਹ ਆਪਣੇ ਕੋਲ ਰਹੇਗਾ ਜੀ ਪਿਓਰ ਕਾਟਨ ਦੇ ਵਿੱਚ ਆਲ ਓਵਰ ਸੂਟ ਰਹੇਗਾ। ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਇਹ ਸੂਟ ਆ ਤੇ ਨਾਲ ਤੁਹਾਨੂੰ ਦੁਪੱਟਾ ਮਿਲੇਗਾ ਮਸਲੀਨ ਦਾ ਟਾਈ ਡਾਈ ਤੇ ਤੁਸੀਂ ਇਹ ਵੀ ਛੇ ਸੌ ਪੰਜਾਹ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਪ੍ਰਾਈਸ ਆਪਾਂ ਮੈਂਸ਼ਨ ਵੀ ਕੀਤਾ ਹੁੰਦਾ ਤੇ ਆਪਾਂ ਵੀਡੀਓ ਦੇ ਵਿੱਚ ਵੀ ਦੱਸਦੇ ਹੁੰਨੇ ਆ। ਮੈਚਿੰਗ ਸੂਟ ਰਹਿਣਗੇ ਪਿਓਰ ਕਾਟਨ ਦੇ ਵਿੱਚ, ਵੱਡੇ ਪਣੇ ਦੇ ਵਿੱਚ, ਛੇ ਸੌ ਦੇ ਵਿੱਚ ਇਹ ਵੀ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਤੇ ਇਹ ਰਹੇਗਾ ਜੀ ਕੈਮਰਿਕ ਕਾਟਨ ਦਾ ਸੂਟ, ਟਾਈ ਡਾਈ ਸ਼ਰਟ ਅਤੇ ਬਾਟਮ ਤੇ ਵਰਕ, ਮਸਲੀਨ ਦਾ ਦੁਪੱਟਾ ਤੇ ਤੁਸੀਂ ਇਹ ਅੱਠ ਸੌ ਦੇ ਵਿੱਚ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੈਗਾ। ਪਿਓਰ ਕਾਟਨ ਦੇ ਵਿੱਚ ਹਕੂਬਾ ਸ਼ਰਟ ਰਹੇਗੀ, ਹਕੂਬਾ ਚਿਕਨ ਦੀ ਤੇ ਨਾਲ ਇਸ ਦੇ ਬਿਊਟੀਫੁਲ ਜਿਹਾ ਦੁਪੱਟਾ ਰੈਡੀ ਹੋਇਆ। ਇਸ ਦਾ ਵੀ ਪ੍ਰਾਈਸ ਮੈਂਸ਼ਨ ਹੈ। ਇਹ ਰਹੇਗਾ ਢਾਈ ਮੀਟਰ ਬਰਬਰੀ ਦੇ ਵਿੱਚ ਸੂਟ ਆਪਣੇ ਕੋਲ ਤੇ ਢਾਈ ਮੀਟਰ ਇਸ ਦੇ ਨਾਲ ਅਪਾੜਾ ਅਪਾੜਾ ਸਿਲਕ ਦੀ ਬਾਟਮ, ਬਾਟਮ ਤੇ ਵਰਕ, ਬਰਬਰੀ ਦੇ ਵਿੱਚ ਹੀ ਦੁਪੱਟਾ ਰਹੇਗਾ ਤੇ ਇੱਕੀ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਦੁਪੱਟੇ ਵੀ ਤੇ ਤੁਹਾਨੂੰ ਵਰਕ ਮਿਲੇਗਾ ਤੇ ਬਹੁਤ ਸੋਹਣੇ ਸੂਟ ਨੇ ਤੇ ਪਾਰਟੀ ਵੇਅਰ ਨੇ। ਇਹ ਸ਼ਰਟ ਸ਼ਰਟ ਜਾਰਜਟ ਦੀ, ਬਾਟਮ ਵੀ ਜਾਰਜਟ ਦੀ, ਸਵਾ ਦੋ ਮੀਟਰ ਦੁਪੱਟਾ, ਛੇ ਸੌ ਵੀਹ ਦੇ ਵਿੱਚ ਸੂਟ ਤੁਸੀਂ ਘਰ ਬੈਠੇ ਇਹ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਵੀ ਜਾਰਜਟ ਦਾ ਰਹੇਗਾ ਤੇ ਸੱਤ ਸੌ ਵੀਹ ਚ ਬਾਈ ਕਰ ਸਕਦੇ ਹੋ। ਪੰਜ ਮੀਟਰ ਜਾਰਜਟ ਦਾ ਸੂਟ ਹੈ, ਸ਼ਰਟ ਤੇ ਤੇ ਜਾਂ ਬਾਜੂ ਜਾਂ ਬਾਟਮ ਤੇ ਤੁਸੀਂ ਵਰਕ ਲਿਆ ਸਕਦੇ ਹੋ। ਇਹ ਆਪਣੇ ਕੋਲ ਕੈਮਰਿਕ ਕਾਟਨ ਕੋਰਾ ਕਾਟਨ ਦਾ ਪੰਜ ਮੀਟਰ ਸੂਟ ਰਹੇਗਾ, ਟਾਈ ਡਾਈ ਮਸਲੀਨ ਦਾ ਦੁਪੱਟਾ, ਛੇ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਏਗਾ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ। ਇਹ ਵਾਲਾ ਵੀ ਜਾਰਜਟ ਦਾ ਫੈਬ ਢਾਈ ਮੀਟਰ ਸ਼ਰਟ, ਢਾਈ ਮੀਟਰ ਜਾਰਜਟ ਦੀ ਹੀ ਬਾਟਮ ਆ, ਬਾਟਮ ਤੇ ਵੀ ਵਰਕ ਮਿਲੇਗਾ ਤੁਹਾਨੂੰ ਤੇ ਸਵਾ ਦੋ ਮੀਟਰ ਦੁਪੱਟਾ ਜਾਰਜਟ ਦਾ ਹੀ ਛੇ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਸੂਟ ਵੀ ਪੰਜ ਮੀਟਰ ਜਾਰਜਟ ਦੇ ਮਿਲੇਗਾ, ਬਾਟਮ ਜਾਂ ਬਾਜੂ ਤੇ ਵਰਕ ਲਿਆ ਸਕਦੇ ਹੋ, ਸਵਾ ਦੋ ਮੀਟਰ ਦੁਪੱਟਾ ਇਸ ਦੇ ਨਾਲ, ਪੰਜ ਸੌ ਪੰਜਾਹ ਚ ਤੁਸੀਂ ਬਾਈ ਕਰ ਸਕਦੇ ਹੋ।
ਸਾਰੇ ਸੂਟ ਆਪਾਂ ਨਵੇਂ ਅਪਡੇਟ ਕਰ ਦਿੱਤੇ ਨੇ ਜੋ ਆਪਣੇ ਕੋਲ ਅਵੇਲੇਬਲ ਆ। ਤੇ ਇਹ ਢਾਈ ਮੀਟਰ ਬਰਬਰੀ ਦੇ ਵਿੱਚ ਰਹੇਗਾ ਤੇ ਬਾਜ਼ੂ ਤੇ ਵੀ ਵਰਕ ਆ। ਢਾਈ ਮੀਟਰ ਮਸਲੀਨ ਦੀ ਬਾਟਮ ਤੇ ਵਰਕ, ਦੁਪੱਟਾ ਵੀ ਇਸ ਦੇ ਨਾਲ ਬਰਬਰੀ ਦਾ। ਤੇਈ ਸੌ ਨੱਬੇ ਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਨੇ। ਤੇ ਇਹ ਵਾਲਾ ਕੈਮਰਿਕ ਕਾਟਨ ਸ਼ਰਟ ਰਹੇਗੀ, ਸਵਾ ਦੋ ਮੀਟਰ ਇਸ ਦੇ ਨਾਲ ਦੁਪੱਟਾ ਮਿਲੇਗਾ ਤੇ ਢਾਈ ਮੀਟਰ ਇਸ ਦੇ ਨਾਲ ਮਸਲੀਨ ਦੀ ਬਾਟਮ ਆ। ਤੇ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ, ਪ੍ਰਾਈਸ ਮੈਂਸ਼ਨ ਆ। Viscose organza tie dye shirt ਤੇ ਨੈਕ ਵਰਕ, ਨੈਕ ਤੇ ਵਰਕ, ਹੈਂਡ ਦਾ ਟੱਚ ਆ ਤੇ ਢਾਈ ਮੀਟਰ ਇਸ ਦੇ ਨਾਲ ਮਸਲੀਨ ਦੀ ਬਾਟਮ ਦੇ ਵਰਕ, ਸਵਾ ਦੋ ਮੀਟਰ ਔਰਗੈਂਜ਼ਾ ਦੁਪੱਟਾ। ਤੇਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਵੀ ਰੱਖੜੀ ਤੇ ਸਪੈਸ਼ਲ ਡਿਸਕਾਊਂਟ ਆਫਰ ਆ। ਸੁਪਰ ਫਾਈਨ ਫੈਬਰਿਕ ਰਹੇਗਾ, ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ ਤੇ ਡਿਜ਼ਾਈਨਰ ਇਸ ਦੇ ਨਾਲ ਦੁਪੱਟਾ ਰੈਡੀ ਹੋਇਆ। ਇਸ ਦੇ ਵਿੱਚ ਹੈਂਡ ਪੇਂਟ ਦੁਪੱਟੇ ਵੀ ਆਪਾਂ ਐਡ ਕੀਤੇ ਨੇ ਤੇ ਤੁਸੀਂ ਇਹਨਾਂ ਨੂੰ ਵੀ ਬਾਈ ਕਰ ਸਕਦੇ ਹੋ ਪੰਜ ਸੌ ਪੰਜਾਹ ਦੇ ਵਿੱਚ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ ਤੇ ਜੋ ਵੀ ਤੁਸੀਂ ਇਸ ਵੀਡੀਓ ਵਿੱਚ ਸੂਟ ਪਸੰਦ ਕਰੋਗੇ, ਉਸ ਦਾ ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਨੈਕਸਟ ਇਹ ਵਾਲੇ ਜੀ ਆਪਣੇ ਕੋਲ ਰਹੇਗਾ pure cambric cotton digital print suit ਰਹੇਗਾ ਜੀ, ਇਹ ਸਾਢੇ ਤਿੰਨ ਮੀਟਰ ਵੱਡੇ ਪਨੇ ਦੇ ਵਿੱਚ। ਨਾਲ ਇਸ ਦੇ ਢਾਈ ਮੀਟਰ ਤੁਹਾਨੂੰ ਦੁਪੱਟਾ ਮਿਲੇਗਾ। ਪ੍ਰਿੰਟਡ ਸੂਟ ਅਤੇ ਇਸ ਦੇ ਨਾਲ ਟਾਈ ਡਾਈ ਦੁਪੱਟਾ ਰਹੇਗਾ। ਜੋ ਦੁਪੱਟਾ ਮਿਲੇਗਾ, ਉਹ ਤੁਹਾਨੂੰ ਮਸਲੀਨ ਦਾ ਮਿਲੇਗਾ ਤੇ ਤੁਸੀਂ ਇਹ ਪੰਜ ਸੌ ਪੰਜਾਹ ਚ ਵੀ ਸੂਟ ਬਾਈ ਕਰ ਸਕਦੇ ਹੋ। ਜੋ ਤੁਸੀਂ ਇਹਨਾਂ ਚ ਪਸੰਦ ਕਰੋਗੇ, ਉਸ ਦਾ ਆਰਡਰ ਕਰ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੇ ਸੂਟਾਂ ਦੀ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵਾਚ ਕੀਤਾ ਤੇ ਕਰ ਰਹੇ ਹੋ ਤੇ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.